ਆਪ ਦਾ ਇਹ MLA ਹੋਵੇਗਾ ਤਨਖਾਹੀਆ ਕਰਾਰ, ਆਪ MLA ਤੇ ਹੋ ਸਕਦੀ ਹੈ ਵੱਡੀ ਕਾਰਵਾਈ। ਕਿਹੜੀ ਐਸੀ ਕੁਤਾਹੀ ਕਰਤੀ ਕਿ ਮਾਮਲਾ ਅਕਾਲ ਤਖਤ ਤੇ ਪਹੁੰਚ ਗਿਆ, ਕਸੂਤਾ ਫਸ ਚੁੱਕਿਆ ਇਹ MLA। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਆਪ ਦਾ ਇੱਕ MLA ਤੇ ਉਹਦਾ ਵਿਵਾਦਿਤ ਬਿਆਨ ਹੁਣ ਉਹਦੀ ਗਲੇ ਦੀ ਹੱਡੀ ਬਣ ਸਕਦਾ। ਸਿੱਖ ਧਰਮ ਦੇ ਖਾਸ ਚਿੰਨ੍ਹ ਬਾਰੇ ਕੀਤੀਆਂ ਜਿਹੜੀਆਂ ਨਾ ਸਹਿਣਯੋਗ ਟਿੱਪਣੀਆਂ ਹੁਣ ਉਸ ਦੇ ਲਈ ਖਤਰਾ ਬਣ ਸਕਦੀਆਂ ਨੇ, ਤਨਖਾਹੀਆ ਕਰਾਰ ਹੋ ਸਕਦਾ ਹੈ। ਕੀ ਹੈ ਪੂਰਾ ਮਾਜਰਾ, ਇਸ ਬਾਰੇ ਗੱਲ ਕਰਦੇ ਹਾਂ। ਦਰਅਸਲ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਅਮਲ ਜਾਰੀ ਹੈ। ਲੰਘੀ ਚਾਰ ਦਸੰਬਰ ਨੂੰ ਕਾਗਜ਼ ਦਾਖਲ ਕਰਨ ਦੀ ਆਖਰੀ ਮਿਤੀ ਸੀ। ਉਸ ਦਿਨ ਪੂਰੇ ਪੰਜਾਬ ਦੇ ਵਿੱਚ ਰੌਲਾ ਪਿਆ ਰਿਹਾ। ਵਿਰੋਧੀਆਂ ਨੇ ਸੱਤਾ ਧਿਰ ਦੇ ਉੱਤੇ ਜਿਹੜਾ ਉਹ ਧੱਕੇਸ਼ਾਹੀ ਦੇ ਇਲਜ਼ਾਮ ਲਾਏ। ਇਸੇ ਵਿਚਕਾਰ ਖਬਰ ਗੁਰੂ ਨਾਨਕ ਦੀ ਨਗਰੀ ਡੇਰਾ ਬਾਬਾ ਨਾਨਕ ਤੋਂ ਆਈ, ਜਿੱਥੇ ਕਾਂਗਰਸੀ ਵਰਕਰਾਂ ਦੀਆਂ ਦਸਤਾਰਾਂ ਉਤਰੀਆਂ। ਆਮ ਆਦਮੀ ਪਾਰਟੀ ਤੇ ਕਾਂਗਰਸੀ ਵਰਕਰਾਂ ਦੇ ਵਿੱਚ ਗਹਿ ਲੜਾਈ ਦੇਖਣ ਨੂੰ ਮਿਲੀ। ਇਸੇ ਦਰਮਿਆਨ ਆਮ ਆਦਮੀ ਪਾਰਟੀ ਦੇ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦਾ ਇੱਕ ਵਿਵਾਦਿਤ ਬਿਆਨ ਆਉਂਦਾ। ਉਸ ਵਿਵਾਦਿਤ ਬਿਆਨ ਨੂੰ ਲੈ ਕੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸ਼ਿਕਾਇਤ ਹੋਈ ਹੈ। ਸ਼ਿਕਾਇਤ ਦੇ ਵਿੱਚ ਕਿਹਾ ਗਿਆ ਕਿ ਗੁਰਦੀਪ ਸਿੰਘ ਰੰਧਾਵਾ ਨੇ ਸਿੱਖ ਦੇ ਸਨਮਾਨਯੋਗ ਚਿੰਨ੍ਹਾਂ ਨੂੰ ਜਿਹੜਾ ਭੱਦਰ ਭਾਸ਼ਾ ਵਰਤੀ ਹੈ, ਉਹਨਾਂ ਬਾਰੇ ਗਲਤ ਟਿੱਪਣੀ ਕੀਤੀ ਹੈ ਤੇ ਇਹਨਾਂ ਤੇ ਢੁਕਵੀਂ ਕਾਰਵਾਈ ਹੋਵੇ। ਇਹ ਸ਼ਿਕਾਇਤ ਕਿਸੇ ਹੋਰ ਨੇ ਨਹੀਂ ਕੀਤੀ, ਸਗੋਂ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਤੇ ਗੁਰਦਾਸਪੁਰ ਤੋਂ ਕਾਂਗਰਸੀ ਲੋਕ ਸਭਾ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਕੀਤੀ ਹੈ। ਉਹਨਾਂ ਦੇ ਬੇਟੇ ਨਾਲ ਹੀ ਗੁਰਦੀਪ ਸਿੰਘ ਰੰਧਾਵਾ ਦੇ ਪੇਚੇ ਪਏ ਸੀ। ਸੁਖਜਿੰਦਰ ਸਿੰਘ ਰੰਧਾਵਾ ਬੀਤੀ ਕੱਲ੍ਹ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਏ ਤੇ ਉਹਨਾਂ ਨੇ ਜਥੇਦਾਰ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਨਾਲ ਇੱਕ ਮੁਲਾਕਾਤ ਕੀਤੀ ਤੇ ਮੰਗ ਕੀਤੀ ਕਿ ਗੁਰਦੀਪ ਸਿੰਘ ਰੰਧਾਵਾ ਦੇ ਉੱਤੇ ਕਾਰਵਾਈ ਕੀਤੀ ਜਾਵੇ। ਸੁਖਜਿੰਦਰ ਸਿੰਘ ਰੰਧਾਵਾ ਨੇ ਡੇਰਾ ਬਾਬਾ ਨਾਨਕ ਵਿਖੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲਈ ਕਾਗਜ਼ ਦਾਖਲ ਕਰਨ ਸਮੇਂ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਵਰਕਰਾਂ ਵੱਲੋਂ ਕਾਂਗਰਸੀ ਆਗੂਆਂ ਤੇ ਵਰਕਰਾਂ ਦੀਆਂ ਦਸਤਾਰਾਂ ਉਤਾਰਨ ਤੇ ਆਪ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਗੁਰੂ ਸਾਹਿਬ ਵੱਲੋਂ ਬਖਸ਼ੀ ਦਸਤਾਰ ਬਾਰੇ ਗਲਤ ਸ਼ਬਦਾਵਲੀ ਬੋਲਣ ਦੇ ਗੰਭੀਰ ਮਾਮਲੇ ਬਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਗਿਆਨੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਮੁਲਾਕਾਤ ਕੀਤੀ। ਰੰਧਾਵਾ ਨੇ ਕਿਹਾ ਕਿ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਡੇਰਾ ਬਾਬਾ ਨਾਨਕ ਵਿਖੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਲਈ ਨਾਮਜ਼ਦਗੀਆਂ ਦਾਖਲ ਕਰਨ ਵੇਲੇ ਵਿਰੋਧੀ ਧਿਰ ਦੇ ਉਮੀਦਵਾਰਾਂ ਤੇ ਉਹਨਾਂ ਦੇ ਸਮਰਥਕਾਂ ਦੀਆਂ ਦਸਤਾਰਾਂ ਲਾਹੀਆਂ। ਉਸ ਤੋਂ ਬਾਅਦ ਗੁਰਦੀਪ ਸਿੰਘ ਰੰਧਾਵਾ ਨੇ ਸਾਰੀਆਂ ਹੱਦਾਂ ਟੱਪਦੇ ਹੋਏ ਮੀਡੀਆ ਨੂੰ ਸੰਬੋਧਨ ਹੁੰਦਿਆਂ ਕਿਹਾ ਕਿ ਦਸਤਾਰਾਂ ਨੂੰ ਕਿਹੜਾ ਕਿੱਲਾਂ ਲੱਗੀਆਂ ਹੁੰਦੀਆਂ ਨੇ, ਇਹ ਤਾਂ ਲੱਥਦੀਆਂ ਹੁੰਦੀਆਂ ਨੇ।
ਇਸ ਤਰ੍ਹਾਂ ਗੁਰਦੀਪ ਸਿੰਘ ਰੰਧਾਵਾ ਨੇ ਸਿੱਖੀ ਦੇ ਸਨਮਾਨਿਤ ਚਿੰਨ੍ਹ ਦਸਤਾਰ ਦੀ ਬੇਹੁਰਮਤੀ ਕੀਤੀ ਹੈ, ਜੋ ਸਿੱਖੀ ਸਿਧਾਂਤਾਂ ਤੇ ਘਿਨਾਉਣਾ ਹਮਲਾ ਹੈ। ਇਸ ਨਾਲ ਕਰੋੜਾਂ ਸ਼ਰਧਾਵਾਨ ਸਿੱਖਾਂ ਦੀਆਂ ਭਾਵਨਾ ਨੂੰ ਗਹਿਰੀ ਸੱਟ ਵੱਜੀ ਹੈ ਤੇ ਉਹਨਾਂ ਨੇ ਦੇ ਹਿਰਦੇ ਵਲੂੰਧਰੇ ਗਏ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਲਿਖਤੀ ਰੂਪ 'ਚ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਦਰਖਾਸਤ ਦੇ ਕੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਤੇ ਗੁਰਦੀਪ ਸਿੰਘ ਰੰਧਾਵਾ ਵਿਰੁੱਧ ਸਿੱਖ ਪਰੰਪਰਾਵਾਂ ਅਤੇ ਮਰਿਆਦਾਵਾਂ ਅਨੁਸਾਰ ਤੁਰੰਤ ਢੁਕਵੀਂ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ
ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਸ਼ੁਰੂਆਤ ਕਿੱਦਾਂ ਹੋਈ?
ਇਸੇ ਨਾਲ ਹੀ ਇਸ ਮਾਮਲੇ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਬਿਆਨ ਵੀ ਆਇਆ ਹੈ। ਉਹਨਾਂ ਨੇ ਕੀ ਕਿਹਾ, ਸੁਣਦੇ ਹਾਂ।
ਦੇਖੋ, ਇਹ ਜਿਹੜਾ ਵੀ ਐਮ ਐਲ ਏ ਆ, ਇਹਦੇ ਇਹ ਜਿਹੜੇ ਸ਼ਬਦ ਆ ਬਹੁਤ ਮੰਦਭਾਗੇ ਆ, ਕਿਉਂਕਿ ਦਸਤਾਰ ਤੇ ਜਿਹੜੀ ਆ ਸਾਨੂੰ ਗੁਰੂ ਪਾਤਸ਼ਾਹ ਨੇ ਦਿੱਤੀ ਆ ਔਰ ਗੁਰਬਾਣੀ ਦੇ ਵਿੱਚ ਹੈਗਾ ਸਾਬਤ ਸੂਰਤ ਦਸਤਾਰ ਸਿਰਾ। ਤਾਂ ਇੱਕ ਪੰਜਾਬ ਦੀ ਧਰਤੀ ਦੇ ਉੱਤੇ ਜੰਮਿਆ ਬੰਦਾ ਤੇ ਆਪਣੇ ਆਪ ਨੂੰ ਸਿੱਖ ਘਰਾਣੇ ਦੇ ਵਿੱਚ ਵੀ ਦੱਸੇ ਔਰ ਖੁਦ ਵੀ ਜਿਹਨੇ ਦਸਤਾਰ ਸਜਾਈ ਹੋਵੇ, ਉਹੀ ਦਸਤਾਰ ਦੇ ਬਾਰੇ ਕੋਈ ਅਪਸ਼ਬਦ ਬੋਲੇ, ਇਹ ਮੰਦਭਾਗੀ ਗੱਲ ਆ। ਉਹਨੂੰ ਚੇਤਾ ਰੱਖਣਾ ਚਾਹੀਦਾ ਕਿ ਦਸਤਾਰਾਂ ਦੇ ਵਿੱਚ ਕਦੀ ਕਿੱਲ ਨਹੀਂ ਹੁੰਦੇ। ਦਸਤਾਰ ਗੁਰੂ ਪਾਤਸ਼ਾਹ ਨੇ ਸ਼ਹਿਨਸ਼ਾਹੀ ਦਿੱਤੀ ਸਾਨੂੰ, ਬਾਦਸ਼ਾਹੀ ਦਿੱਤੀ ਆ, ਸਾਡੀ ਪਛਾਣ ਆ। ਪਰ ਜਦੋਂ ਫਿਰ ਦਸਤਾਰਾਂ ਵਾਲੇ ਕਿੱਲ ਲਾਉਂਦੇ ਆ ਤੇ ਇਹਨਾਂ ਨੂੰ ਪਤਾ ਹੀ ਆ ਵੀ ਅੱਜ ਦਸਤਾਰਾਂ ਵਾਲਿਆਂ ਦਾ ਹੀ ਸਾਰਾ ਯੋਗਦਾਨ ਆ ਨਾ ਮੁਲਕ ਦੀ ਤਰੱਕੀ ਦੇ ਵਿੱਚ, ਮੁਲਕ ਦੀ ਆਜ਼ਾਦੀ ਦੇ ਵਿੱਚ ਔਰ ਉਹਦੇ ਤੋਂ ਬਾਅਦ ਵੀ ਬਾਰਡਰਾਂ ਤੇ। ਤਾਂ ਇਹਨੂੰ ਇੱਦਾਂ ਨਹੀਂ ਕਹਿਣਾ ਚਾਹੀਦਾ। ਇਹਨੂੰ ਸਮੁੱਚੇ ਪੰਥ ਦੇ ਕੋਲੋਂ ਦਸਤਾਰ ਦੇ ਸੰਬੰਧੀ ਮਾਫੀ ਮੰਗ ਲੈਣੀ ਚਾਹੀਦੀ ਆ। ਇਹ ਬਹੁਤ ਹੀ ਮੰਦਭਾਗਾ ਤੇ ਨਿੰਦਣਯੋਗ ਆ। ਇਹਨਾਂ ਦੀ ਆਪਸੀ ਸਿਆਸਤ ਸਿਊਸਤ ਜੋ ਵੀ ਆ, ਉਹਦੇ ਨਾਲ ਕੋਈ ਆਪਣਾ ਸਰੋਕਾਰ ਨਹੀਂ ਆ, ਪਰ ਕਿਸੇ ਵੀ ਦਸਤਾਰ ਦੇ ਬਾਰੇ ਇਸ ਤਰ੍ਹਾਂ ਕਹਿਣਾ ਬਹੁਤ ਮੰਦਭਾਗਾ ਤੇ ਬਹੁਤ ਮਾੜਾ ਵਰਤਾਰਾ।
ਸੋ ਅੱਜ ਐਮਪੀ ਸੁਖਜਿੰਦਰ ਰੰਧਾਵਾ ਵੀ ਪਹੁੰਚੇ ਸੀ, ਉਹਨਾਂ ਵੱਲੋਂ ਕੀ ਮੰਗ ਰੱਖੀ ਗਈ ਤੁਹਾਨੂੰ ਮਿਲ ਕੇ ਮੁਲਾਕਾਤ ਕਰਕੇ?
ਉਹ ਅੱਜ ਇੱਥੇ ਮੰਗ ਪੱਤਰ ਦੇ ਕੇ ਗਏ ਨੇ ਵੀ ਜੋ ਵੀ ਇਹਨਾਂ ਨੇ ਕੀਤਾ ਮਾੜਾ ਕੀਤਾ। ਮੈਂ ਤੇ ਸਾਰਿਆਂ ਨੂੰ ਕਹਿੰਦਾ ਵਾਂ, ਕੋਈ ਕਿਸੇ ਵੀ ਪਾਰਟੀ ਦੇ ਵਿੱਚ ਆ, ਵੀ ਆਪਾਂ ਦਸਤਾਰਾਂ ਦੀ ਸ਼ਾਨ ਨੂੰ ਬਰਕਰਾਰ ਰੱਖੀਏ। ਦਸਤਾਰ ਦੇ ਥੱਲੇ ਗੁਰੂ ਵਾਲੀ ਮੱਤ ਔਰ ਉਸ ਮੱਤ ਦੇ ਮੁਤਾਬਕ ਸਾਨੂੰ ਬੋਲਣਾ ਚਾਹੀਦਾ, ਚੱਲਣਾ ਚਾਹੀਦਾ। ਜੋ ਵੀ ਇੰਨੇ ਮਾੜੇ ਸ਼ਬਦ ਬੋਲੇ ਆ, ਮੈਂ ਕਿਹਾ ਵੀ ਵੀਡੀਓ ਵੇਖੀ, ਇੱਕ ਬੰਦਾ ਰੌਲਾ ਪਾ ਰਿਹਾ, ਆਪੋ ਆਪਣੀਆਂ ਦਸਤਾਰਾਂ ਪਛਾਣ ਕੇ ਲੈ ਜਾਓ। ਇਹ ਹੰਕਾਰ ਦੀ ਸਿਖਰ ਆ, ਤਾਨਾਸ਼ਾਹੀ, ਇਹ ਮਾੜੀ ਗੱਲ ਆ। ਲਖਪਤ ਰਾਏ ਤੇ ਜਸਪਤ ਰਾਏ ਨੇ ਵੀ ਕਿਹਾ ਸੀ ਦਸਤਾਰਾਂ ਦੇ ਬਾਰੇ, ਤੇ ਅੱਜ ਤੱਕ ਇਤਿਹਾਸ ਦੇ ਵਿੱਚ ਉਹਨਾਂ ਦੇ ਬਾਰੇ ਪੜ੍ਹ ਲਿਓ। ਉਹ ਮੰਦਭਾਗੀ ਗੱਲ ਆ, ਨਹੀਂ ਕਰਨੀ ਚਾਹੀਦੀ। ਇਹਨਾਂ ਨੂੰ ਸਮੁੱਚੇ ਪੰਥ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ। ਬਾਕੀ ਜਦੋਂ ਵੀ ਇਹੋ ਜਿਹਾ ਕੋਈ ਇਲੈਕਸ਼ਨ ਦਾ ਮਾਹੌਲ ਹੁੰਦਾ ਉਦੋਂ ਸਾਰਿਆਂ ਨੂੰ ਇਹ ਚੇਤਾ ਰੱਖਣਾ ਚਾਹੀਦਾ ਵੀ ਵੋਟਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਦਸਤਾਰਾਂ ਗੁਰੂ ਦੀ ਸ਼ਾਨ ਆ, ਇਹਨਾਂ ਨੂੰ ਰੋਲਿਆ ਨਾ ਜਾਵੇ।
ਇਸੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਗੁਰਦੀਪ ਸਿੰਘ ਰੰਧਾਵਾ ਨੇ ਵੱਖ-ਵੱਖ ਨਿੱਜੀ ਟੈਲੀਵਿਜ਼ਨ ਚੈਨਲਾਂ ਜਾਂ ਸੋਸ਼ਲ ਮੀਡੀਆ ਚੈਨਲਾਂ ਨੂੰ ਦਿੱਤੇ ਗਏ ਇੰਟਰਵਿਊਆਂ ਦੇ ਵਿੱਚ ਇਸ ਗੱਲ ਬਾਰੇ ਕਿਹਾ ਹੈ ਕਿ ਉਹ ਮਾਫੀ ਮੰਗਦੇ ਨੇ, ਉਹਨਾਂ ਤੋਂ ਗਲਤੀ ਹੋਈ ਹੈ ਤੇ ਉਹ ਦਸਤਾਰਾਂ ਸ਼੍ਰੀ ਦਰਬਾਰ ਸਾਹਿਬ ਲੈ ਕੇ ਜਾਣਗੇ, ਉੱਥੇ ਸਨਮਾਨ ਨਾਲ ਭੇਟ ਕਰਕੇ ਆਉਣਗੇ। ਜਾਣੀ ਕਿ ਇਹ ਗੱਲ ਕਹਿਣ ਦੀ ਕੋਸ਼ਿਸ਼ ਗੁਰਦੀਪ ਸਿੰਘ ਰੰਧਾਵਾ ਨੇ ਕੀਤੀ ਹੈ। ਪੱਗਾਂ ਤਾਂ ਲੱਥਦੀਆਂ ਹੀ ਹੁੰਦੀਆਂ ਨੇ, ਪੱਗਾਂ ਨੂੰ ਕਿਹੜਾ ਕਿੱਲ ਲੱਗੇ ਹੈ, ਬੰਨੀਆਂ ਵੀ ਜਾਂਦੀਆਂ ਨੇ, ਇਹ ਲਹਿ ਵੀ ਜਾਂਦੀਆਂ ਨੇ। ਇਹ ਦੇਖੋ, ਪੱਗਾਂ ਤਾਂ ਪਹਿਲਾਂ ਲੱਥਦੀਆਂ ਰਹੀਆਂ, ਪੱਗਾਂ ਤਾਂ ਈਵਨ ਕਿ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਅਹਾਤੇ 'ਚ ਜਿਹੜੀਆਂ ਨੇਗੀਆਂ ਉਹ ਲੱਥਦੀਆਂ ਰਹੀਆਂ। ਮਾਮਲਾ ਇਹ ਹੈ ਕਿ ਕੋਈ ਆਗੂ ਇਸ ਤਰ੍ਹਾਂ ਨਹੀਂ ਸੀ ਬੋਲਦਾ ਕਿ ਜੀ ਇਹ ਤਾਂ ਲਹਿੰਦੀਆਂ ਹੀ ਹੁੰਦੀਆਂ ਨੇ, ਫਿਰ ਕੀ ਹੋ ਗਿਆ। ਜੇ ਲਹਿ ਜਾਂਦੀਆਂ ਸੀ ਤਾਂ ਆਗੂ ਕਹਿੰਦੇ ਸੀ ਜੀ ਇਹ ਗਲਤ ਹੋਇਆ, ਇਦਾਂ ਨਹੀਂ ਹੋਣਾ ਚਾਹੀਦਾ ਸੀ, ਜੇ ਸਾਡੇ ਵੱਲੋਂ ਕੋਈ ਕੁਤਾਹੀ ਵਰਤੀ ਗਈ ਹੈ ਅਸੀਂ ਨੀਵੇਂ ਹੋ ਕੇ ਇਸ ਦੀ ਮਾਫੀ ਮੰਗਦੇ ਹਾਂ। ਪਰ ਇੱਕ ਚੋਰੀ ਉੱਤੋਂ ਸੀਨਾ ਚੋਰੀ, ਇਹੀ ਕਹਿ ਸਕਦੇ ਹਾਂ ਕਿ ਸੱਤਾ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਆਗੂਆਂ ਦੇ ਸਿਰ ਚੜ੍ਹ ਕੇ ਬੋਲ ਰਹੀ ਹੈ ਕਿ ਆਮ ਆਦਮੀ ਪਾਰਟੀ ਤੇ ਉਹਦੇ ਵਿਧਾਇਕਾਂ ਨੂੰ ਸਿੱਖੀ ਜਾਂ ਸਿੱਖੀ ਦੀ ਰਹਿਤ ਮਰਿਆਦਾ ਬਾਰੇ ਨਹੀਂ ਪਤਾ। ਹਾਲਾਂਕਿ ਮੇਰਾ ਨਿੱਜੀ ਤੌਰ ਤੇ ਮੰਨਣਾ ਕਿ ਚਲੋ ਗੁਰੂ ਸਾਹਿਬ ਨੇ ਦਸਤਾਰ ਬਖਸ਼ੀ ਹੈ ਤੇ ਉਸ ਦਸਤਾਰ ਦਾ ਸਨਮਾਨ ਹਰ ਇੱਕ ਸਿੱਖ ਨੂੰ ਤੇ ਗੈਰ ਸਿੱਖ ਨੂੰ ਵੀ ਕਰਨਾ ਚਾਹੀਦਾ ਹੈ, ਪਰ ਪੱਗ ਤਾਂ ਪੰਜਾਬੀਆਂ ਦਾ ਵੀ ਮਾਣ ਹੈ। ਇਕੱਲੇ ਸਿੱਖ ਹੀ ਨਹੀਂ ਪੱਗ ਬੰਨ੍ਹਦੇ, ਹਿੰਦੂ ਵੀ ਬੰਨ੍ਹਦੇ ਆ, ਮੁਸਲਮਾਨ ਵੀ ਬੰਨ੍ਹਦੇ ਆ, ਈਸਾਈ ਵੀ ਬੰਨ੍ਹਦੇ ਆ, ਤੇ ਇਹ ਪਰੰਪਰਾ ਬੜੀਆਂ ਸਦੀਆਂ ਤੋਂ ਚੱਲੀ ਆਉਂਦੀ ਹੈ। ਤੇ ਇਕੱਲਾ ਜਾਣੀ ਕਿ ਗੁਰਦੀਪ ਸਿੰਘ ਰੰਧਾਵਾ ਦਾ ਇਹ ਕਹਿਣਾ ਇਹ ਇਕੱਲਾ ਸਿੱਖ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਂਦਾ, ਇਹ ਸਮੁੱਚੇ ਪੰਜਾਬ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ। ਕਿ ਆਮ ਆਦਮੀ ਪਾਰਟੀ ਨੇ ਆਪਣੇ ਆਗੂਆਂ ਨੂੰ ਇਸ ਤਰ੍ਹਾਂ ਦੀ ਸਕੂਲਿੰਗ ਨਹੀਂ ਕਰਾਈ ਕਿ ਸਿਆਸੀ ਤੌਰ ਤੇ ਕਿਵੇਂ ਵਿਚਰਨਾ ਹੈ, ਕਿਵੇਂ ਨਹੀਂ ਵਿਚਰਨਾ, ਸਿਆਸੀ ਸਿਖਲਾਈ ਦੀ ਕੀ ਘਾਟ ਹੈ। ਕਿਉਂਕਿ ਗੁਰਦੀਪ ਸਿੰਘ ਰੰਧਾਵਾ ਕਿਸੇ ਸਮੇਂ ਸੁਖਜਿੰਦਰ ਸਿੰਘ ਰੰਧਾਵਾ ਦੇ ਬੜੇ ਕਰੀਬੀ ਹੁੰਦੇ ਸੀ। ਕੀ ਸੁਖਜਿੰਦਰ ਸਿੰਘ ਰੰਧਾਵਾ ਦਾ ਫਰਜ਼ ਨਹੀਂ ਸੀ ਬਣਦਾ ਕਿ ਜਿਹੜੇ ਉਹਨਾਂ ਦੇ ਕਰੀਬੀ ਨੇ ਉਹਨਾਂ ਨੂੰ ਇਹ ਮੱਤ ਦਿੱਤੀ ਜਾ ਸਕੇ ਕਿ ਭਾਈ ਆਪਾਂ ਕਿੱਥੇ ਕੀ ਬੋਲਣਾ, ਕਿੱਥੇ ਕੀ ਨਹੀਂ ਬੋਲਣਾ, ਕਿਹੜੀ ਚੀਜ਼ ਦਾ ਧਿਆਨ ਰੱਖਣਾ, ਕਿਹੜੀ ਦਾ ਨਹੀਂ ਰੱਖਣਾ? ਸੁਖਜਿੰਦਰ ਸਿੰਘ ਰੰਧਾਵਾ ਦੇ ਕਰੀਬੀ ਰਹੇ ਗੁਰਦੀਪ ਸਿੰਘ ਰੰਧਾਵਾ ਤਾਂ ਸੱਜਰੇ ਸੱਜਰੇ ਆਮ ਆਦਮੀ ਪਾਰਟੀ ਵਾਲੇ ਬਣੇ ਆ ਦੋ ਹਜ਼ਾਰ ਬਾਈ ਦੇ ਵਿੱਚ। ਉਸ ਤੋਂ ਪਹਿਲਾਂ ਤਾਂ ਉਹ ਕਹਿ ਲਈਏ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਸੀ ਤੇ ਸਰਪੰਚੀ ਭਾਲਦੇ ਸੀ। ਜਾਣੀ ਕਿ ਇਹ ਦੋਵੇਂ ਧਿਰਾਂ ਦੇ ਉੱਤੇ ਇਹ ਇਲਜ਼ਾਮ ਨੇ। ਸੁਖਜਿੰਦਰ ਸਿੰਘ ਰੰਧਾਵਾ ਦੇ ਉਹ ਸਿਆਸੀ ਰਕੀਬ ਨੇ, ਸਿਆਸੀ ਵਿਰੋਧੀ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਪਰ ਆਏ ਤਾਂ ਉੱਥੋਂ ਹੀ ਨੇ। ਸੁਖਜਿੰਦਰ ਸਿੰਘ ਰੰਧਾਵਾ ਨੂੰ ਵੀ ਉਹਨਾਂ ਨੂੰ ਟ੍ਰੇਨਿੰਗ ਦੇਣੀ ਚਾਹੀਦੀ ਸੀ। ਪਰ ਗੁਰਦੀਪ ਸਿੰਘ ਰੰਧਾਵਾ ਨੇ ਜਿਸ ਪ੍ਰਕਾਰ ਦਸਤਾਰ ਬਾਰੇ ਗੱਲ ਕੀਤੀ, ਇਹਦਾ ਮਤਲਬ ਇਹ ਹੀ ਕੱਢਿਆ ਜਾ ਸਕਦਾ ਕਿ ਸਿਆਸੀ ਆਗੂਆਂ ਲਈ ਸੱਤਾ ਸੱਤਾ ਦੇ ਵਿੱਚ ਬਣੇ ਰਹਿਣਾ ਤੇ ਜਿਹੜੀ ਆਪਣੀ ਚੌਧਰ ਦੀ ਜਿਹੜੀ ਸ਼ਮਲਾ ਆ ਉਹਨੂੰ ਉੱਚਾ ਰੱਖਣਾ ਹੀ ਵੱਡੀ ਗੱਲ ਹੈ। ਪੱਗ ਉਹਨਾਂ ਲਈ ਹੁਣ ਬਸ ਬੰਨ੍ਹੀ ਜਾਂਦੀ ਹੈ, ਲਹਿ ਜਾਂਦੀ ਹੈ, ਇਹ ਇਹ ਵਾਲਾ ਸਿਸਟਮ ਹੋ ਗਿਆ। ਜਦੋਂ ਸਿਆਸਤ ਸਾਡੀ ਇੰਨੇ ਨੀਵੇਂ ਪੱਧਰ ਤੇ ਚਲੀ ਗਈ ਹੋਵੇ, ਫਿਰ ਰੰਗਲਾ ਪੰਜਾਬ ਵੀ ਨਹੀਂ ਬਣ ਸਕਦਾ ਤੇ ਫਿਰ ਪੰਜਾਬ ਨੂੰ ਜਿਹੜਾ ਸੋਹਣਾ ਪੰਜਾਬ ਬਣਾਉਣ ਦੀਆਂ ਗੱਲਾਂ ਕਰਨੀਆਂ ਉਹ ਬੇਮਾਇਨਾ ਹੋ ਜਾਂਦੀਆਂ ਨੇ। ਜਦੋਂ ਪੰਜਾਬ ਦੇ ਪੰਜਾਬੀਅਤ ਦੇ ਜਿਹੜੇ ਚਿੰਨ੍ਹ ਨੇ, ਸਿੱਖੀ ਦੇ ਜਿਹੜੇ ਚਿੰਨ੍ਹ ਨੇ, ਜੇਕਰ ਤੁਹਾਡੇ ਵਿਧਾਇਕ, ਤੁਹਾਡੇ ਐਮਐਲਏ ਇਸ ਪ੍ਰਕਾਰ ਦੀ ਸੋਚ ਰੱਖਦੇ ਨੇ ਤਾਂ ਤੁਸੀਂ ਇਸ ਦਾ ਅੰਦਾਜ਼ਾ ਖੁਦ ਲਾ ਸਕਦੇ ਹੋ ਕਿ ਮਾਮਲਾ ਕਿਸ ਪਾਸੇ ਵੱਲ ਨੂੰ ਤੁਰ ਚੁੱਕਿਆ ਹੈ।